ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੈਂ Parmjeet Bathinda ਤੁਹਾਡਾ ਸਵਾਗਤ ਕਰਦੀ ਹਾਂ ਆਪਣੇ YouTube channel ਦੀ ਬੁਟੀਕ ਬਠਿੰਡਾ ਉੱਪਰ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ ਟਿਸ਼ਟਾ ਬਰਾਂਡ ਦੇ ਸੂਟਾਂ ਦੀ ਮੈਚਿੰਗ ਕਲੈਕਸ਼ਨ। ਇਹ ਸਾਰੇ ਰੱਖੜੀ ਸੇਲ ਮੇਲੇ ਦੇ ਕਰਕੇ ਸੇਲ ਵਿੱਚ ਲਗਾਏ ਹੋਏ ਨੇ। ਇਹਨਾਂ ਦਾ ਪ੍ਰਾਈਸ ਨਹੀਂ ਤਾਂ 2500 ਤੋਂ 3000, 3500 ਤੋਂ ਸਟਾਰਟਿੰਗ ਹੁੰਦੀ ਹੈ। ਅਸੀਂ 2500 ਦੇ ਵਿੱਚ ਤੁਹਾਨੂੰ ਵਿੱਚ ਦੁਪੱਟਾ ਅਸੀਂ ਤੁਹਾਨੂੰ ਸੂਟ ਦੇ ਰਹੇ ਹਾਂਗੇ। ਪਹਿਲਾ ਕਲਰ ਰਹਿਣ ਵਾਲਾ ਜੀ ਪਿਸਤਾ, ਬਹੁਤ ਹੀ ਸੋਹਣਾ ਗਾ। ਕਾਟਨ ਦੀ ਸ਼ਰਟ ਹੋਏਗੀ, ਬਾਟਮ ਹੋਏਗੀ, ਕੋਟਾ ਡੋਰੀ ਦੁਪੱਟਾ ਰਹਿਣ ਵਾਲਾ, ਟਿਸ਼ਟਾ ਬਰਾਂਡ ਦੇ ਸੂਟ ਹੋਣਗੇ। ਸਾਰੇ ਸੂਟਾਂ ਦੇ ਕਲਰ ਡਿਜ਼ਾਈਨ ਬਹੁਤ ਸੋਹਣੇ ਨੇ। ਵਾਈਟ ਕਲਰ ਵਿੱਚ ਆ ਗਿਆ, ਬਹੁਤ ਸੋਹਣਾ ਸੂਟ ਹੈ। ਅਗਲਾ ਵਾਈਟ ਫਲੋਰੋਸੈਂਟ ਸੂਟ ਬਹੁਤ ਵਧੀਆ ਦੇਖਣ ਦੇ ਵਿੱਚ, ਵਾਈਟ ਬਾਟਮ ਰਹਿਣ ਵਾਲੀ ਹੈ, ਬਹੁਤ ਸੋਹਣੇ ਸੂਟ ਨੇ। ਅਗਲਾ ਆਪਣੇ ਕੋਲ ਵਾਈਟ, ਬਲੈਕ, ਰੈੱਡ ਦੇ ਵਿੱਚ ਆ ਗਿਆ, ਹਲਕਾ ਹਲਕਾ ਪ੍ਰਿੰਟ ਵੇਖਣ ਨੂੰ ਮਿਲ ਰਿਹਾ। ਸਾਰੇ ਸੂਟ ਬਣ ਕੇ ਜਿਹੜੇ ਬਹੁਤ ਜ਼ਿਆਦਾ ਸੋਹਣੇ ਲੱਗਣਗੇ। ਟਿਸ਼ਟਾ ਬ੍ਰਾਂਡ ਅੱਜ ਦੇ ਟਾਈਮ ਵਿੱਚ ਪਸੰਦੀਦਾ, ਸਭ ਤੋਂ ਵੱਧ ਪਸੰਦੀਦਾ ਕੱਪੜਾ ਗਾ। ਇਹਨਾਂ ਥੱਲੇ ਲਾਈਨਿੰਗ ਲਾਉਣ ਦੀ ਜ਼ਰੂਰਤ ਨਹੀਂ ਹੁੰਦੀ। ਗਰਮੀ ਵਿੱਚ ਪਹਿਨਣ ਲਈ ਇਹ ਸਭ ਤੋਂ ਵਧੀਆ ਕੱਪੜਾ ਗਾ। ਡਿਜ਼ਾਈਨਿੰਗ ਕਿੰਨੀ ਉਹ ਵੀ ਸਭ ਤੋਂ ਪ੍ਰਿੰਟ ਇਹਦੇ ਵਿੱਚ ਬਹੁਤ ਸੋਹਣੇ ਹੋਣ ਵਾਲੇ ਅੱਜ ਦੇ ਵੀਡੀਓ ਦੇ ਵਿੱਚ। ਮਾਊਸ ਕਲਰ ਆ ਚੁੱਕਿਆ, ਬਹੁਤ ਸੋਹਣਾ ਬਣ ਕੇ ਤਿਆਰ ਹੋਣਾ ਜੀ। ਜੇਕਰ ਕੋਈ ਵੀ ਭੈਣ ਆਪਣਾ ਸੂਟ ਜਿਹੜਾ ਸਟਿਚ ਕਰਵਾਉਣਾ ਚਾਹੁੰਦੀ ਆ ਤਾਂ ਉਹ ਸਾਨੂੰ ਦੱਸ ਸਕਦੀ ਹੈ, ਅਸੀਂ ਸਾਡੇ ਆਪਣੇ ਟੇਲਰ ਹੋਣਗੇ, ਅਸੀਂ ਸਟਿਚ ਕਰਵਾ ਕੇ ਦੇ ਸਕਦੇ ਹਾਂ ਜੀ। ਅਗਲਾ ਕਲਰ ਵੀ ਬਹੁਤ ਸੋਹਣਾ ਰਹਿਣ ਵਾਲਾ, ਕੋਟਾ ਡੋਰੀ ਦਾ ਦੁਪੱਟਾ, ਕਾਟਨ ਦੀ ਸ਼ਰਟ ਤੇ ਬਾਟਮ ਰਹਿਣ ਵਾਲੀ ਹੈ ਟਿਸ਼ਟਾ ਬ੍ਰਾਂਡ ਦੇ ਵਿੱਚ। ਟਿਸ਼ਟਾ ਬ੍ਰਾਂਡ ਦੇ ਸੂਟਾਂ ਦੀ ਸਾਡਿਆਂ ਦੀ ਸਾਰਿਆਂ ਦੀ ਗਾਰੰਟੀ ਹੋਊਗੀ ਜੀ। ਅਤੇ ਜੇਕਰ ਕੋਈ ਵੀ ਭੈਣ ਨੂੰ ਕੋਈ ਵੀ ਕਲਰ ਡਿਜ਼ਾਈਨ ਪਸੰਦ ਆਉਂਦਾ ਤਾਂ ਉੱਪਰ ਚੱਲ ਰਹੇ ਨੰਬਰ ਦੇ ਉੱਤੇ ਉਹ ਸਾਨੂੰ ਕੰਟੈਕਟ ਕਰ ਸਕਦੇ ਆ ਜੀ। ਅਸੀਂ WhatsApp 'ਤੇ ਸਕਰੀਨਸ਼ਾਟ ਤੁਸੀਂ ਭੇਜ ਸਕਦੇ ਹੋ, ਅਸੀਂ ਤੁਹਾਡਾ ਜਿਹੜਾ ਔਡਰ ਆ ਜਿਹੜਾ ਉਹ ਬੁੱਕ ਕਰ ਦਾਂਗੇ ਜੀ। ਬਹੁਤ ਸੋਹਣੇ ਸੂਟ ਰਹਿਣ ਵਾਲੇ ਨੇ ਜੀ, ਲਿਮਟਿਡ ਸਟਾਕ ਆ, ਛੇਤੀ ਤੋਂ ਛੇਤੀ ਬੁੱਕ ਕਰੋ ਅੱਜ ਦੀ ਸੇਲ ਦਾ, ਤਾਂ ਜੋ ਤੁਸੀਂ ਵੀ ਫਾਇਦਾ ਉਠਾ ਸਕੋ। ਬਹੁਤ ਸੋਹਣੇ ਸੂਟ ਆ ਜੀ, ਛੇਤੀ ਤੋਂ ਛੇਤੀ ਔਡਰ ਕਰੋ। ਵਾਈਟ ਕਲਰ ਦੇ ਵਿੱਚ ਹੋਰ ਆ ਗਿਆ, ਬਹੁਤ ਸੋਹਣੇ ਪ੍ਰਿੰਟ ਆ ਗਏ, ਛੇਤੀ ਤੋਂ ਛੇਤੀ ਔਡਰ ਕਰੋ। ਰੱਖੜੀ ਤੱਕ ਦੀ ਆਪਣੀ ਸੇਲ ਰਹਿਣ ਵਾਲੀ ਹੈ ਜੀ। ਰੱਖੜੀ ਤੋਂ ਬਾਅਦ ਇਹਨਾਂ ਦੇ ਮਾਰਕੀਟ ਪ੍ਰਾਈਸ 'ਤੇ ਚੱਲਣ ਲੱਗ ਜਾਣੇ ਆ। ਰੱਖੜੀ ਕਰਕੇ ਸਸਤੇ ਨੇ, ਸੇਲ ਦੇ ਵਿੱਚ ਨੇ, ਤੁਸੀਂ ਛੇਤੀ ਤੋਂ ਛੇਤੀ ਖਰੀਦੋ। ਅਸੀਂ ਕੱਪੜੇ ਨਾਲ ਕੋਈ ਕੰਪਰੋਮਾਈਜ਼ ਨਹੀਂ ਕੀਤਾ। ਜੇਕਰ ਅਸੀਂ ਰੇਟ ਘੱਟ ਦੇ ਰਹੇ ਹਾਂ, ਇਹਦਾ ਮਤਲਬ ਇਹ ਨਹੀਂ ਅਸੀਂ ਤੁਹਾਨੂੰ ਕੋਈ ਸਟੱਫ ਮਾੜਾ ਦੇਵਾਂਗੇ ਜਾਂ ਕੱਪੜੇ ਦੀ ਗਾਰੰਟੀ ਨਹੀਂ ਹੋਊਗੀ। ਸਟੱਫ ਦੀ, ਕੱਪੜੇ ਦੀ ਸਾਡੀ ਫੁੱਲ ਗਾਰੰਟੀ ਹੋਊਗੀ। ਅਸੀਂ ਘੱਟ ਰੇਟ ਦੇ ਵਿੱਚ ਮਤਲਬ ਡੁਪਲੀਕੇਟ ਮਾਲ ਨਹੀਂ ਵੇਚਦੇ, ਵਧੀਆ ਮਾਲ ਹੀ ਵੇਚਦੇ ਆਂਗੇ। ਤੁਹਾਨੂੰ ਇੱਕ ਵਾਰ ਸਾਨੂੰ ਸੇਵਾ ਦਾ ਮੌਕਾ ਜ਼ਰੂਰ ਦਿਓ। ਆਹ ਮਜੈਂਟਾ ਕਲਰ ਦੇ ਵਿੱਚ ਆ ਗਿਆ, ਬਹੁਤ ਸੋਹਣਾ ਸੂਟ ਹੈ ਜਿਹੜਾ ਇਹ ਬਣ ਕੇ ਰੈਡੀ ਹੋਣ ਵਾਲਾ ਗਾ। ਸਾਰੇ ਦੁਪੱਟਾ ਸੂਟ ਹੋਣਗੇ 2500 ਰੁਪਏ ਦੇ ਵਿੱਚ।
ਅਗਲਾ ਇਹ ਵੀ ਬਹੁਤ ਸੋਹਣਾ ਕਲਰ ਆ ਚੁੱਕਿਆ। ਤੁਹਾਨੂੰ ਅੱਜ ਦੀ ਵੀਡੀਓ ਕਿੱਦਾਂ ਦੀ ਲੱਗੀ, ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਬੈਲ ਆਈਕਨ ਦਾ ਬਟਨ ਜ਼ਰੂਰ ਦਬਾਇਓ, ਤਾਂ ਜੋ ਸਾਡੀ ਆਉਣ ਵਾਲੀ ਹਰ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਤੁਹਾਨੂੰ ਅੱਜ ਦੀ ਸਾਡੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਕਮੈਂਟਾਂ ਵਿੱਚ ਇਹ ਵੀ ਦੱਸਿਓ ਕਿ ਤੁਸੀਂ ਅਗਲੀ ਵੀਡੀਓ ਵਿੱਚ ਕਿਸ ਤਰ੍ਹਾਂ ਦੀ ਕਲੈਕਸ਼ਨ, ਕਿਸ ਤਰ੍ਹਾਂ ਦੀ ਕੱਪੜਾ ਜਿਹੜਾ ਦੇਖਣਾ ਪਸੰਦ ਕਰੋਗੇ। ਤੁਸੀਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ, ਇਸ ਨਾਲ ਸਾਨੂੰ ਬਹੁਤ ਹਿੰਮਤ ਮਿਲਦੀ ਹੈ। ਧੰਨਵਾਦ ਜੀ।